ਓਮ ਪ੍ਰਕਾਸ਼ ਗਾਸੋ ਦਾ ਲਿਖਿਆ ਨਾਵਲ-ਤੱਤੀ ਹਵਾ, ਭਾਗ 18ਵਾਂ। ਨੰਦੀ ਨੂੰ ਆਏ ਦਿਨ ਆਪਣੇ ਬਾਪ ਜੱਗਰ ਅਤੇ ਤੱਖੇ ਦੀਆਂ ਕਰਤੂਤਾਂ ਦਾ ਪਤਾ ਲੱਗਦਾ ਰਹਿੰਦਾ। ਜੱਗਰ ਨੇ ਹੁਣ ਤਾਂ ਪਤਾ ਨਹੀਂ ਅੰਮ੍ਰਿਤ ਛਕਣ ਦਾ ਡਰਾਮਾ ਜਿਹਾ ਕਿੱਥੋਂ ਕਰ ਲਿਆ ਸੀ। ਤੱਖਾ ਵੀ ਉਸ ਨਾਲ 24 ਘੰਟੇ ਰਹਿੰਦਾ। ਦੋਨਾਂ ਨੇ ਹੀ ਉੱਚਾ ਜਿਹਾ ਚੌੜੀ ਪੱਟੀ ਵਾਲਾ ਗਲ 'ਚ ਗਾਤਰਾ ਪਾ ਲਿਆ ਸੀ। ਪੀਲੀਆਂ ਪੱਗਾਂ ਬੰਨ੍ਹ ਲਈਆਂ ਸਨ ਅਤੇ ਲੱਕ ਦੁਆਲੇ ਵੀ ਪੀਲਾ ਪਟਕਾ ਬੰਨ੍ਹ ਕੇ ਰੱਖਦੇ। ਘਰੋਂ ਤਾਂ ਉਹ ਤੜਕੇ ਹੀ ਖਾ ਪੀ ਕੇ ਨਿਕਲ ਜਾਂਦੇ ਤੇ ਮੰਡੀ ਜਾ ਕੇ ਬੱਸ ਦੇ ਅੱਡੇ, ਰੇਲਵੇ ਪਲੇਟਫਾਰਮ, ਗੋਦਾਮਾਂ, ਵੇਅਰ ਹਾਊਸਾਂ ਅਤੇ ਬਾਜ਼ਾਰ ਦੇ ਚੌਂਕ 'ਚ ਉਹ ਆਪਣੇ ਗਾਹਕਾਂ ਮਗਰ ਅਤੇ ਗਾਹਕ ਉਹਨਾਂ ਦੇ ਮਗਰ ਫਿਰਦੇ ਰਹਿੰਦੇ। ਨੰਦੀ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਸਾਫ਼-ਸਾਫ਼ ਸ਼ੀਸ਼ਾ ਦਿਸਦਾ ਰਹਿੰਦਾ ਤੇ ਇਸ ਦਿੱਖ ਵਿੱਚੋਂ ਉਸ ਨੂੰ ਆਪਣੇ ਉਹ ਦਿਨ ਚੇਤੇ ਆਉਂਦੇ, ਜਦੋਂ ਉਹ ਆਪਣੇ ਪਿੰਡ ਵਾਲੇ ਕਰਤਾਰੇ ਨਾਲ ਕੰਮ 'ਚ ਸੀਰ ਪਾ ਕੇ ਕਰੜੀ ਤੋਂ ਕਰੜੀ ਮਿਹਨਤ ਕਰਕੇ ਕਮਾਈ ਕਰਿਆ ਕਰਦਾ ਸੀ। ਫਿਰ ਉਸ ਦੀ ਇਮਾਨਦਾਰੀ ਕਮਾਈ ਵਿੱਚੋਂ ਪੈਦਾ ਹੋਏ ਗੁਲਜ਼ਾਰ ਦੀ ਮਹਿਕ ਦਾ ਉਸ ਨੂੰ ਅਹਿਸਾਸ ਜਿਹਾ ਹੋਇਆ। ਕਿੱਥੇ ਉਹ ਮਿਹਨਤ ਦੀ ਮਹਿਕ ਤੇ ਕਿੱਥੇ ਇਹ ਸਮਗਲ ਹੋਈ ਕਾਲੀ ਅਫ਼ੀਮ ਦਾ ਕਾਲਾ ਧੰਦਾ। ਨੰਦੀ ਨੂੰ ਇੰਜ ਸੋਚਦਿਆਂ ਇਉਂ ਮਹਿਸੂਸ ਹੁੰਦਾ, ਜਿਵੇਂ ਉਸ ਦੇ ਚਾਅ, ਉਤਸ਼ਾਹ ਅਤੇ ਸ਼ੌਕ ਨਾਲ ਬਣਾਏ ਚੁਬਾਰੇ ਵਿੱਚੋਂ ਕੋਈ ਵਹਿਸ਼ੀਅਰ ਸੱਪ ਮੇਲਦਾ ਫਿਰਦਾ ਹੋਵੇ। ਜੱਟ ਦੀ ਜ਼ਮੀਨ ਜਦੋਂ ਗਹਿਣੇ ਰੱਖੀ ਜਾਵੇ ਤਾਂ ਸਮਝੋ ਉਹ ਲੰਗੜਾ ਹੋ ਗਿਆ ਤੇ ਜਦੋਂ ਉਸ ਦੀ ਜ਼ਮੀਨ ਬੈਅ ਹੋ ਜਾਵੇ ਤਾਂ ਸਮਝੋ ਉਸ ਦੀਆਂ ਲੱਤਾਂ ਵੀ ਵੱਢੀਆਂ ਗਈਆਂ। ਸੱਥਾਂ ਦੀਆਂ ਇਹਨਾਂ ਗੱਲਾਂ ਦੇ ਘੇਰਿਆਂ 'ਚ ਘਿਰੇ-ਘਿਰੇ ਨੰਦੀ ਨੂੰ ਚੇਤਾ ਪਿਆ ਕਿ ਕਦੀ ਉਹ ਵੀ ਲੰਗੜਾ ਹੋ ਤੁਰਦਾ ਰਿਹਾ ਸੀ। ਨੰਦੀ ਨੂੰ ਆਪਣੇ ਸਾਥੀ ਕਰਤਾਰੇ ਦੇ ਹਲ ਦੇ ਘੇਰੇ ਵੀ ਚੇਤੇ ਆਉਂਦੇ ਰਹਿੰਦੇ। ਇਹ ਤਾਂ ਕਰਤਾਰੇ ਦੀ ਤੌਫ਼ੀਕ ਸੀ ਕਿ ਉਹ ਹਲ ਵਾਹਣ ਵਾਲੇ ਖੇਤ ਦੀਆਂ ਗੁੱਠਾਂ 'ਚ 1 ਇੰਚ ਜ਼ਮੀਨ ਵੀ ਖਾਲੀ ਨਹੀਂ ਸੀ ਰਹਿਣ ਦਿੰਦਾ। ਹੁਣ ਤਾਂ ਇੱਕ ਰਾਤ ਤੱਖਾ ਕਰਤਾਰੇ ਦੇ ਘਰ ਸਾਹਮਣੇ ਪੀ ਕੇ ਲਲਕਾਰੇ ਵੀ ਮਾਰ ਆਇਆ ਸੀ, "ਓਏ ਤੇਜੀ, ਤੇਰੇ ਗਿਆਨੀ ਧਰਮ ਸਿੰਘ ਮਸਤ ਨੂੰ ਜਦੋਂ ਕੋਈ ਪੀਲੀ ਪੱਗ ਦਿਸ ਜਾਂਦੀ ਹੈ ਤਾਂ ਉਹ ਫੁੱਲ ਵਾਂਗੂੰ ਖਿੜ ਜਾਂਦਾ।" ਇਹਨਾਂ ਘੇਰਿਆਂ 'ਚ ਘਿਰੇ ਨੰਦੀ ਨੂੰ ਅੱਜ ਫਿਰ ਤੇਜੀ ਯਾਦ ਆ ਰਿਹਾ ਸੀ। ਉਸ ਦਾ ਚਿੱਤ ਕਰੀ ਜਾਵੇ ਕਿ ਉਹ ਉੱਚੀ-ਉੱਚੀ ਹਾਕਾਂ ਮਾਰ ਕੇ ਆਪਣੇ ਮਰੇ ਹੋਏ ਮਿੱਤਰ ਨੂੰ ਬੁਲਾ ਕੇ ਲਿਆਵੇ ਤੇ ਵਿਖਾਵੇ ਕਿ ਆਹ ਮੰਡੀਰ ਉਸ ਦੇ ਮਰਨ ਮਗਰੋਂ ਫੈਸ਼ਨ ਵਜੋਂ ਪੀਲੀ ਪੱਗ ਤਾਂ ਬੰਨ੍ਹਣ ਲੱਗ ਪਈ ਹੈ, ਪਰ ਇਸ ਨੇ ਆਪਣੀ ਬੇਰੁਜ਼ਗਾਰੀ, ਗਰੀਬੀ, ਮਜਬੂਰੀ ਅਤੇ ਮੁਲਕ ਦੀਆਂ ਹੋਰ ਸੈਂਕੜੇ ਲਾਹਨਤਾਂ ਨੂੰ ਵੀ ਕਦੇ ਗੌਲਿਆ ਹੀ ਨਹੀਂ। ਓਏ ਤੇਜੀ, ਵਿਰੋਧ ਫੈਸ਼ਨ ਨਹੀਂ ਹੁੰਦਾ। ਇਹ ਤਾਂ ਕੋਈ ਵਿਵੇਕਸ਼ੀਲ ਵਿਉਂਤ ਹੁੰਦੀ ਹੈ। ਨਾਲੇ ਬਦਮਾਸ਼ ਤੇ ਵਪਾਰੀ ਦਾ ਧਰਮ ਨਾਲ ਕੋਈ ਵਾਸਤਾ ਨਹੀਂ ਹੁੰਦਾ। ਵਪਾਰੀ ਤੇ ਬਦਮਾਸ਼ ਤਾਂ ਵੇਖਦਾ ਹੁੰਦਾ ਹੈ ਕਿ ਕਿਸ ਓਟ ਦੇ ਅੰਤੜੇਲੇ ਨਾਲ ਉਹਨਾਂ ਦਾ ਵਪਾਰ ਤੇ ਬਦਮਾਸ਼ੀ ਵਧਦੀ-ਫੁੱਲਦੀ ਹੁੰਦੀ ਹੈ। ਲੈ ਤੂੰ ਹੁਣ ਵੇਖ ਲੈ, ਮੇਰੇ ਬਾਪੂ ਨੂੰ ਵੀ ਪਤਾ ਸੀ ਕਿ ਉਸ ਦਾ ਕਾਲਾ ਧੰਦਾ ਪੀਲੀ ਪੱਗ ਤੇ ਕਾਲੇ ਗਾਤਰੇ ਨਾਲ ਲੁਕਦਾ ਏ। ਉਸ ਨੇ ਉਸ ਦਾ ਆਸਰਾ ਲੈ ਲਿਆ। ਤੂੰ ਨਹੀਂ ਵੇਖਿਆ, ਅੱਜ-ਕੱਲ੍ਹ ਕਾਂਗਰਸੀ ਚਿੱਟੇ ਕੱਪੜੇ ਪਾ ਕੇ ਆਪਣੇ ਕਾਲੇ ਮਨ ਤੇ ਧਨ ਨੂੰ ਲੁਕਾਉਂਦੇ ਫਿਰਦੇ ਨੇ। ਤੇਜੀ, ਤੂੰ ਨਹੀਂ ਵੇਖਿਆ, ਆਪਣੀਆਂ ਕਚਹਿਰੀਆਂ 'ਚ ਕਾਤਲ ਵੀ ਜੱਜ ਦੇ ਸਾਹਮਣੇ ਚਿੱਟੇ ਕੱਪੜੇ ਪਾ ਕੇ ਪੇਸ਼ ਹੁੰਦਾ ਹੈ। ਤੇ ਮੈਨੂੰ ਤਾਂ ਭਾਈ ਘੋਣ ਮੋਨ ਮੁਦਾਗਰ ਜਿਹਾ ਮਜ਼੍ਹਬੀਆਂ ਦਾ ਕਰਤਾਰਾ ਵਧੇਰੇ ਸਿੱਖ ਲੱਗਦਾ। ਧੀ ਭੈਣ ਦਾ ਸੀਰੀ ਕੰਮ ਦਾ ਕਰਾਂਦਾ। ਓਏ ਤੇਜੀ, ਆਹ ਲੀਡਰਾਂ ਦੇ ਭਾਸ਼ਣ ਵਿੱਚ ਵੀ ਕਾਲੀ ਭਾਵਨਾ ਹੁੰਦੀ ਏ। ਉੱਪਰੋਂ-ਉੱਪਰੋਂ ਤਾਂ ਇਹਨਾਂ ਦੇ ਭਾਸ਼ਣ ਬੜੇ ਹੀ ਚਮਕੀਲੇ ਹੁੰਦੇ ਨੇ, ਪਰ ਅੰਦਰ ਇਹਨਾਂ ਦੇ ਜ਼ਹਿਰ ਹੁੰਦੀ ਏ। ਇਹ ਤਾਂ ਵੇਖ ਕੇ ਬਿਆਨ ਦਿੰਦੇ ਨੇ ਕਿ ਕਿਹੜਾ ਬਿਆਨ ਨਾਲ ਇਹਨਾਂ ਦੀ ਲੀਡਰੀ ਚਮਕਦੀ ਤੇ ਚੜ੍ਹਦੀ ਹੈ। ਅਕੇਰਾਂ ਤੇਜੀ, ਮੈਨੂੰ ਤੁਹਾਡੇ ਲੀਡਰ ਦੇ ਲਗਾਤਾਰ ਕਈ ਬਿਆਨਾਂ ਨੂੰ ਵਾਰ-ਵਾਰ ਅਖ਼ਬਾਰਾਂ 'ਚ ਪੜ੍ਹਨ ਦਾ ਮੌਕਾ ਮਿਲਿਆ। ਉਹ ਬਿਆਨ ਸਨ, ਆਹ ਨੰਗੇ ਪੈਰੀਂ, ਪਾਏ ਕੱਪੜੇ ਅੱਧੀ ਖਾ ਕੇ ਰੁਜ਼ਗਾਰ ਲਈ ਪੰਜਾਬ 'ਚ ਆਏ ਬਿਹਾਰੀ ਤੇ ਉੱਤਰ ਪ੍ਰਦੇਸ਼ ਦੇ ਮਜ਼ਦੂਰਾਂ ਬਾਰੇ। ਇਹ ਉੱਥੋਂ ਆਪਣੇ ਪ੍ਰਾਂਤਾਂ ਦੇ ਸ਼ਾਹੂਕਾਰਾਂ ਦੇ ਕਰਜ਼ਾਈ ਵੀ ਹੁੰਦੇ ਹਨ। ਤੁਹਾਡੇ ਇੱਕ ਲੀਡਰ ਨੂੰ ਉਹਨਾਂ 'ਚ ਵੀ ਹਿੰਦੂ ਅਤੇ ਸਿੱਖ ਦਾ ਫ਼ਰਕ ਦਿਸਦਾ ਸੀ। ਬੱਚਿਆਂ ਲਈ ਰੋਟੀ ਕਮਾਉਣ ਆਏ ਨੰਗੇ ਭੁੱਖੇ ਲੋਕਾਂ ਦੀ ਮਜਬੂਰੀ ਤਾਂ ਅਣਡਿੱਠ ਕਰ ਦਿੱਤੀ, ਪਰ ਆਪਣੀ ਲੀਡਰੀ ਅੱਗੇ ਰੱਖ ਲਈ। ਓਏ ਭਰਾਵਾ, ਅਖ਼ਬਾਰਾਂ ਦੀਆਂ ਖ਼ਬਰਾਂ ਵਿੱਚ ਵੀ ਸੱਚ ਦੀ ਭਾਲ ਖਾਤਰ ਬੜੀ ਫਰੋਲਾ-ਫਰਾਲੀ ਕਰਨੀ ਪੈਂਦੀ ਹੈ। ਆਹ ਤੂੰ ਵੇਖਿਆ ਨਹੀਂ ਕਦੇ ਆਪਣੇ ਪਿੰਡ ਵਾਲੇ ਸਰਦਾਰਾਂ ਦੇ ਕਾਕੇ ਰਾਜਵਿੰਦਰ ਦੇ ਮੁਰਗੇ-ਮੁਰਗੀਆਂ ਨੂੰ, ਉਹ ਕਿਵੇਂ ਰੂੜੀ ਉੱਤੇ ਫਰੋਲਾ-ਫਰਾਲੀ ਕਰਕੇ ਕੋਈ ਦਾਣਾ ਲੱਭਦੇ ਹੁੰਦੇ ਨੇ। ਬੱਸ ਇਹੀ ਹਾਲ ਆਪਣੇ ਮੁਲਕ 'ਚ ਅਖ਼ਬਾਰਾਂ ਦਾ ਏ। ਇੱਥੇ ਦਿਨਾਂ 'ਚ ਸੱਚ ਤੇ ਸਹੀ ਗੱਲ ਲੱਭਣ ਲਈ ਵੀ ਬੜਾ ਫਰੋਲਾ-ਫਰਾਲੀ ਕਰਨੀ ਪੈਂਦੀ ਹੈ। ਕੂੜੇ 'ਚ ਸੱਚ ਲੱਭਣਾ ਪੈਂਦਾ ਹੈ। ਕਦੇ-ਕਦੇ ਸਾਰੇ ਦੇ ਸਾਰੇ ਕੂੜੇ ਨੂੰ ਵੀ ਸੱਚ ਪ੍ਰਮਾਣਿਤ ਕਰ ਦਿੱਤਾ ਜਾਂਦਾ ਹੈ। ਇੱਥੇ ਅਖ਼ਬਾਰਾਂ ਵਾਲਿਆਂ ਸਧਾਰਨ ਵਾਰਦਾਤਾਂ ਨੂੰ ਵੀ ਅੱਤਵਾਦ ਬਣਾ ਦਿੱਤਾ। ਹਜ਼ਾਰਾਂ ਅਣਭੋਲ ਸਿੱਖ ਗੱਭਰੂਆਂ ਨੂੰ ਐਵੇਂ ਹੀ ਬਦਨਾਮ ਕੀਤਾ। ਮਿੱਤਰ ਪਿਆਰਿਆ, ਪਿਛਲੇ ਦਿਨੀਂ ਮੈਂ ਭਾਰਤੀ ਕਾਨੂੰਨ ਰਾਹੀਂ, ਜਿਹੜਾ ਕੇਵਲ ਗਵਾਹੀਆਂ ਦੀਆਂ ਬੈਸਾਖੀਆਂ 'ਤੇ ਤੁਰਦਾ ਹੈ, ਦੋ ਮੁੱਖ ਮੰਤਰੀਆਂ ਨੂੰ ਹਰ ਕਿਸੇ ਤਰ੍ਹਾਂ ਦੀ ਧਾਂਦਲੀ ਤੋਂ ਮੁਕਤ ਕਰਾ ਦਿੱਤਾ ਗਿਆ, ਪੜ੍ਹਿਆ। ਭਲਾ ਤੇਜੀ, ਤੂੰ ਹੀ ਦੱਸ, ਵੱਡਾ ਵਜ਼ੀਰ ਤਾਂ ਇੱਕ ਪਾਸੇ ਰਿਹਾ, ਰੁਪਈਆ ਬਣਾਉਣ ਤੋਂ ਇੱਥੇ ਇੱਕ MLA ਨਹੀਂ ਪਿੱਛੇ ਰਹਿੰਦਾ।
ਭਲਾ 10 ਲੱਖ ਰੁਪਇਆ ਚੋਣਾਂ 'ਚ ਕਿੱਥੋਂ ਖ਼ਰਚ ਹੁੰਦਾ ਏ? 50,000 ਦੇ ਤਾਂ ਝੰਡੇ, ਝੰਡੀਆਂ, ਪਤੰਗਾਂ, ਇਸ਼ਤਿਹਾਰ ਹੀ ਲੱਗ ਜਾਂਦੇ ਹੋਣਗੇ। ਮੈਨੂੰ ਪੰਜਾਬ ਦੀਆਂ ਚੋਣਾਂ ਦਾ ਤਾਂ ਪਤਾ ਏ, ਇੱਥੇ 10-20 ਲੱਖ ਤੋਂ ਬਿਨਾਂ ਤਾਂ ਚੋਣ ਲੜੀ ਹੀ ਨਹੀਂ ਜਾਂਦੀ। ਵੋਟਰਾਂ ਨੂੰ ਖ਼ਰੀਦਣਾ, ਸ਼ਰਾਬ 'ਤੇ ਪੈਸੇ ਲਾਉਣੇ, ਮੋਟਰਾਂ, ਕਾਰਾਂ, ਟਰੱਕਾਂ, ਰਕਸ਼ਿਆਂ ਦਾ ਖ਼ਰਚਾ, ਮੁਨਿਆਦੀ ਵਾਲਿਆਂ ਦੀਆਂ ਦਿਹਾੜੀਆਂ, ਲੰਗਰ ਲਾਉਣੇ, ਚੁਬਾਰੇ ਬੈਠਕਾਂ ਦੇ ਕਿਰਾਏ, ਅਜਿਹੇ 20 ਤਰ੍ਹਾਂ ਦੇ ਜੱਬ ਹੁੰਦੇ ਨੇ ਚੋਣਾਂ 'ਚ। ਮੁੱਖ ਮੰਤਰੀ ਤਾਂ ਚੋਣ ਲੜਦਾ ਹੀ ਨਹੀਂ, ਸਗੋਂ ਆਪਣੇ ਪੱਖ ਦੇ MLA ਜਿਹੜੇ ਚੋਣ ਮੈਦਾਨ ਵਿੱਚ ਹੁੰਦੇ ਹਨ, ਉਹਨਾਂ ਨੂੰ ਰੁਪਇਆ ਦਿੰਦਾ ਹੈ। ਭਲਾ ਇਸ ਪ੍ਰਕਾਰ ਦੇ ਸਾਰੇ ਝੂਠ ਨੂੰ ਛੁਪਾ ਕੇ ਇਹ ਪ੍ਰਮਾਣਿਤ ਕੀਤਾ ਜਾਵੇ ਕਿ ਮੁੱਖ ਮੰਤਰੀ ਨਿਰਦੋਸ਼, ਨਿਰਮਲ ਅਤੇ ਪਵਿੱਤਰ ਹੈ? ਕਿਵੇਂ ਹੋ ਸਕਦਾ ਹੈ? ਓਏ ਮਿੱਤਰ ਪਿਆਰਿਆ, ਪਵਿੱਤਰ ਅਤੇ ਭਵੰਤੀਆਂ ਦਾ ਯੁੱਗ ਤਾਂ ਜਿਵੇਂ ਆਪਣੇ ਮੁਲਕ ਵਿੱਚੋਂ ਬੀਤ ਗਿਆ ਹੈ। ਇੱਥੇ ਤਾਂ ਆਹ ਬੋਰਡਾਂ 'ਚ ਨੌਕਰੀਆਂ ਦੇਣ ਵਾਲੇ 20-20, 30-30 ਹਜ਼ਾਰ ਦਾ ਸੌਦਾ ਕਰਦੇ ਫਿਰਦੇ ਨੇ। ਜਿੱਡੀ ਵੱਡੀ ਨੌਕਰੀ, ਓਡੀ ਵੱਡੀ ਰਿਸ਼ਵਤ। ਅੱਜ-ਕੱਲ੍ਹ ਤਹਿਸੀਲਦਾਰੀ ਲਈ ਤਾਂ ਗੱਲ ਲੱਖ ਤੱਕ ਵੀ ਪੁੱਜ ਜਾਂਦੀ ਹੈ। ਤੇਜੀ, ਆਪਣੇ ਨਾਲ ਹੁੰਦਾ ਸੀ ਨਾ ਆਪਣਾ ਜਮਾਤੀ ਖੱਤਰੀਆਂ ਦਾ ਕੇਸੋ, ਉਹ ਯੂਨੀਵਰਸਿਟੀ 'ਚ ਪੜ੍ਹ ਆਇਆ ਏ, ਲੈਕਚਰਾਰ ਲੱਗਣਾ ਸੀ ਉਸਨੇ। ਵੇਖ ਲੈ, 20,000 ਆਪਣੇ ਬਾਬੇ ਕੋਲੋਂ ਲੈ ਲਿਆ ਤੇ ਸੱਜਿਓਂ ਖੱਬਿਓਂ ਵਿਉਂਤ ਬਣਾ ਕੇ ਇੱਕ ਮੈਂਬਰ ਦੇ ਮੂੰਹ 'ਚ 20,000 ਦਾ ਹੱਡ ਦੇ ਦਿੱਤਾ। ਮੈਂਬਰ ਪੂਰਾ ਗੁਰਮੁਖ ਗਿਆਨੀ, ਗੱਲ-ਗੱਲ ਵਿੱਚ ਗੁਰਬਾਣੀ ਦੀਆਂ ਉਦਾਹਰਨਾਂ ਦਿਆ ਕਰੇ। ਬਣਾ ਕੇ 20 ਲੱਖ ਚੰਡੀਗੜ੍ਹ ਕੋਠੀ ਖੜ੍ਹੀ ਕਰ ਲਈ। ਪਹਿਲਾਂ ਤਾਂ ਮਿੱਤਰਾਂ ਬ੍ਰਾਹਮਣ ਨੇ ਸਮਾਜ ਨੂੰ ਮੂਰਖ ਬਣਾਇਆ, ਹੁਣ ਸਿੱਖ ਪੁਰੋਹਿਤਵਾਦ ਨਹੀਂ ਪੈਰ ਲੱਗਣ ਦਿੰਦਾ ਕਿਤੇ। ਇਹ ਤਾਂ ਬਣਾ ਕੇ ਕੋਠੀ ਚੰਡੀਗੜ੍ਹ ਠਾਠ ਨਾਲ ਰਹਿੰਦੇ ਐ। ਸੱਦੇ ਪੱਤਰਾਂ ਦੇ ਵੱਡੇ-ਵੱਡੇ ਇਕੱਠਾਂ ਨੂੰ ਸੱਚ ਦੀ, ਸੁੱਚ ਦੀ, ਮਰਿਆਦਾ ਦੀ, ਭਲਾਈ ਦੀ ਸਿੱਖਿਆ ਦੇਣ ਵੀ ਜਾਂਦਾ ਹੁੰਦਾ। ਆਹੀ ਚੰਡੀਗੜ੍ਹ ਜਿਸ ਨੂੰ ਲੈਣ ਖਾਤਰ ਪੰਜਾਬ ਦੀ ਸਾਰੀ ਦੀ ਸਾਰੀ ਸਿਆਸਤ ਦੀਆਂ ਗੋਡਣੀਆਂ ਲੱਗ ਗਈਆਂ। ਪਤਾ ਨਹੀਂ ਇਸ ਚੰਡਿਆਲਗੜ੍ਹ ਵਿੱਚ ਅਜਿਹੇ ਕਿੰਨੇ ਕੁ ਸਫ਼ੇਦਪੋਸ਼ ਚੋਰ ਵੱਸਦੇ ਹੋਣਗੇ। ਕੇਸੋ ਤਾਂ ਹੁਣ ਪ੍ਰੋਫੈਸਰ ਕੇਸ਼ਵ ਵਰਮਾ ਲਿਖਦਾ ਹੈ ਤੇ ਉਸ ਦੇ ਮੁਕਾਬਲੇ ਜਿਸ ਦਾ ਹੱਕ ਬਣਦਾ ਸੀ, ਉਹ ਅਜੇ ਵੀ ਸੜਕਾਂ ਉੱਤੇ ਠੇਡੇ ਖਾਂਦਾ ਫਿਰਦਾ ਹੈ। ਭਲਾ ਅਜਿਹੇ ਚੋਰ ਉਚੱਕਿਆਂ 'ਚ ਹੁੰਦਿਆਂ ਮੁਲਕ ਦਾ ਕਦ ਭਲਾ ਹੋਵੇਗਾ? ਤੇਜੀ, ਆਪਣੇ ਪਿੰਡ ਦੇ ਕਈ ਮੁੰਡਿਆਂ ਨੂੰ ਪੀਲੀ ਪੱਗ ਬੰਨ੍ਹਣ ਕਰਕੇ ਹੀ ਪੁਲਿਸ ਨੇ ਬਿਹਾਲ ਲਿਆ। ਕਈ ਮੁੰਡਿਆਂ ਦੀਆਂ ਮਾਵਾਂ ਨੇ ਤਾਂ ਮੇਰੇ ਕੋਲ ਆਖਿਆ, "ਵੇ ਪੁੱਤ, ਸੁਣਿਆ SP ਨਾਲ ਤੇਰੀ ਜਾਣ ਪਛਾਣ ਐ, ਤੂੰ ਜਾ ਕੇ ਮੁੰਡਿਆਂ ਨੂੰ ਛੁਡਾ ਕੇ ਲਿਆ। ਭਾਈ ਸਰਪੰਚ ਨੂੰ ਤਾਂ ਖਾਣ-ਪੀਣ ਤੋਂ ਵਿਹਲ ਨਹੀਂ ਮਿਲਦੀ।" ਤੇਜੀ, ਤੈਨੂੰ ਤਾਂ ਹੁਣ ਪੁਲਿਸ ਬਾਰੇ ਮੇਰੇ ਨਾਲੋਂ ਵੱਧ ਪਤਾ ਲੱਗ ਗਿਆ ਹੋਵੇਗਾ। ਬਾਈ, ਮੈਂ ਤਾਂ ਸਮਝਦਾਂ ਆਪਣੇ ਮੁਲਕ ਦੀ ਪੁਲਿਸ ਮੁਲਕ ਵਾਸਤੇ ਨਹੀਂ, ਸਗੋਂ ਜਿਸ ਪਾਰਟੀ ਦਾ ਰਾਜ ਹੁੰਦਾ ਹੈ, ਉਸ ਦੀ ਹੀ ਚਾਕਰੀ ਕਰਨ ਲਈ ਰਖੇਲ ਵਾਂਗ ਵਰਤੀ ਜਾਂਦੀ ਹੈ। ਉੱਪਰੋਂ ਇੰਗਲੈਂਡ ਅਤੇ ਅਮਰੀਕਾ ਵਰਗੇ ਮੁਲਕ ਆਪਣੇ ਮੁਲਕ ਦੀ ਗਲਤ ਸਿਆਸਤ ਨੂੰ ਇਹ ਆਖ ਕੇ ਪੰਪ ਮਾਰ ਦਿੰਦੇ ਨੇ, ਬਾਈ, ਇਹ ਤਾਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਗੰਦੀ ਡੈਮੋਕ੍ਰੇਸੀ ਕਹਿਣ ਤੋਂ ਬਚਦੇ ਤਾਂ ਨਹੀਂ।
ਲੀਡਰ: ਤੇਜੀ, ਮਰ ਮਿਟ ਜਾਂਦੇ ਨੇ, ਪਰ ਲੋਕਾਂ ਦੇ ਰਾਹਾਂ 'ਚ ਹਜ਼ਾਰਾਂ ਮੁਸ਼ਕਲਾਂ ਖੜ੍ਹੀਆਂ ਕਰ ਜਾਂਦੇ ਨੇ। ਵੇਖ ਲੈ, ਇਹ ਟੋਪੀਬਾਜ਼ ਟੀਬੀ ਦਾ ਮਰੀਜ਼ ਜਿਹਾ ਆਪ ਤਾਂ ਮਰ ਮਿਟ ਗਿਆ, ਪਰ ਪਾਕਿਸਤਾਨ ਬਣਾ ਕੇ ਭਾਰਤੀ ਉਪ ਮਹਾਂਦੀਪ 'ਚ ਸੋਹਣ ਖੜ੍ਹੀ ਕਰ ਗਿਆ। ਤੇਜੀ, ਸੱਚ ਦੱਸਾਂ, ਇਹਨਾਂ ਕੌੜੀਆਂ ਗੱਲਾਂ ਦੀ ਕਥਾ ਬੜੀ ਲੰਬੀ ਏ, ਪਰ ਫਿਰ ਵੀ ਤੈਨੂੰ ਮੇਰੇ ਪਰਿਵਾਰ ਦੀ ਕਹਾਣੀ ਹੀ ਦੱਸ ਦੇਵਾਂ। ਊਂ ਤਾਂ ਤੂੰ ਜਦੋਂ ਦਾ ਘਰੋਂ ਗਿਆ ਏਂ, ਉਸ ਦਿਨ ਤੋਂ ਹੀ ਤਾਇਆ ਉੱਖੜਿਆ-ਉੱਖੜਿਆ ਜਿਹਾ ਤੁਰਿਆ ਫਿਰਦਾ ਏ। ਤਾਈ ਦੇ ਮਰ ਜਾਣ ਦੀ ਸੱਟ ਨਾਲ ਹੀ ਤਾਏ ਦਾ ਅੰਦਰ ਝੁਲਸਿਆ ਪਿਆ ਸੀ। ਝੁਲਸੇ ਹੋਏ ਦਿਲ ਨਾਲ ਤਾਇਆ ਤੁਰਦਾ-ਤੁਰਦਾ ਪਹਿਲਾਂ ਵੀ ਕਦੇ-ਕਦੇ ਡਿੱਗ ਪੈਂਦਾ ਸੀ, ਮੰਜਾ ਫੜ ਲੈਂਦਾ। ਪਰ ਹੁਣ ਤਾਂ ਕਈ ਮਹੀਨਿਆਂ ਤੋਂ ਤਾਏ ਤਾਰੇ ਨੂੰ ਕਿਸੇ ਮਰਜ਼ ਨੇ ਅਜਿਹਾ ਘੇਰਿਆ ਹੈ ਕਿ ਉਹ ਉੱਠ ਹੀ ਨਹੀਂ ਰਿਹਾ। ਮੈਂ ਆਪਣੇ ਮਾਂ-ਬਾਪ ਦੇ ਵਿਰੁੱਧ ਚੱਲ ਕੇ ਤਾਏ ਤਾਰੇ ਨੂੰ ਮੰਡੀ ਡਾਕਟਰ ਕੋਲ ਲੈ ਗਿਆ। ਤਾਇਆ ਤਾਂ ਵਾਰ-ਵਾਰ ਆਖਦਾ ਰਿਹਾ, ਭਾਈ ਮੈਂ ਹੁਣ ਕਿਸ ਲਈ ਜਿਉਣਾ? ਕੁੜੀ ਸੁੱਖ ਨਾਲ ਆਪਣੇ ਘਰੇ ਸੁਖੀ ਵੱਸਦੀ ਹੈ। ਮੁੰਡਾ ਜਿਸ 'ਤੇ ਆਸ ਸੀ, ਪਤਾ ਨਹੀਂ ਕਿਉਂ ਮੂੰਹ ਮੋੜ ਕੇ ਹੀ ਤੁਰਦਾ ਲੱਗਿਆ। ਤਾਈ ਤਾਂ ਤੇਰੀ ਵੇਖ ਲੈ, ਕਦੋਂ ਦੀ ਛੱਡ ਕੇ ਗਈ ਐ। ਦੋਸਤ ਤੇਜੀ, ਫਿਰ ਤਾਏ ਦੀਆਂ ਅੱਖਾਂ 'ਚ ਹੰਝੂ ਕਿੰਨੀ ਦੇਰ ਤੱਕ ਉਸ ਦੇ ਮੂੰਹ 'ਤੇ ਡਿੱਗਦੇ ਰਹੇ, ਦਾੜ੍ਹੀ ਭਿੱਜਦੀ ਰਹੀ। ਤੇਜੀ, ਜਵਾਕ ਤਾਂ ਦਿਨ 'ਚ 20 ਵਾਰ ਰੋਂਦਾ ਏ ਤੇ 20 ਵਾਰ ਹੱਸਦਾ ਏ। ਤ੍ਰੀਮਤ ਵੀ ਗੱਲ-ਗੱਲ 'ਤੇ ਫਿੱਸ ਪੈਂਦੀ ਏ। ਪਰ ਜਦੋਂ ਕੋਈ ਬੁੱਢਾ ਬੰਦਾ ਰੋ ਪਵੇ ਤਾਂ ਇੰਜ ਲੱਗਦਾ ਹੈ ਕਿ ਉਸ ਦੀ ਸਾਰੀ ਉਮਰ ਰੋ ਰਹੀ ਹੋਵੇ। ਤੇਜੀ, ਵੇਖ ਲੈ, ਤਾਇਆ ਇੱਕ ਬੁੱਢੇ ਮਨੁੱਖ ਦੇ ਰੂਪ 'ਚ ਮੇਰੇ ਸਾਹਮਣੇ ਉਸ ਦਿਨ ਜਦ ਰੋਇਆ ਤਾਂ ਮੇਰਾ ਵੀ ਰੋਣ ਨਿਕਲ ਗਿਆ। ਮੈਂ ਭਾਰੀ-ਭਾਰੀ ਆਵਾਜ਼ ਨਾਲ ਬਿਮਾਰ ਤੇ ਡਿੱਗੇ ਤਾਏ ਨੂੰ ਆਸਰਾ ਦਿੰਦਾ ਆਖਿਆ, ਕਿਉਂ ਤਾਇਆ, ਉੱਦਣ ਮੇਰਾ ਚੁਬਾਰਾ ਪਾ ਕੇ ਤਾਂ ਤੂੰ ਆਖਿਆ ਸੀ ਨਾ ਬਈ ਇਹ ਚੁਬਾਰਾ ਤਾਂ ਮੈਂ ਆਪਣੇ ਪੁੱਤ ਦਾ ਬਣਾਇਆ ਏ, ਤੇ ਅੱਜ ਤੂੰ ਆਪਣੇ ਆਖੇ ਬੋਲ ਕਿਉਂ ਭੁੱਲ ਗਿਆ? ਤੇਰਾ ਇੱਕ ਪੁੱਤ ਤਾਂ ਅਜੇ ਜਿਉਂਦਾ ਏ। ਤੇਜੀ, ਇਹ ਸਬੱਬ ਹੀ ਨਿਕਲਿਆ ਕਿ ਮੰਡੀ ਜਿਹੜੇ ਡਾਕਟਰ ਕੋਲ ਮੈਂ ਤਾਏ ਨੂੰ ਰੇੜ੍ਹਾਂ ਜੋੜ ਕੇ ਮੰਜੇ 'ਤੇ ਪਾ ਕੇ ਲੈ ਕੇ ਗਿਆ, ਉਹ ਤੇਰੀ ਰਾਹ ਦਾ ਉਪਾਸ਼ਕ ਨਿਕਲਿਆ। ਮੇਰੀ ਮਾਂ ਤੇ ਮੇਰੇ ਬਾਪ ਦੇ ਉਲਾਂਭੇ, ਸਸਤੀਆਂ ਅਤੇ ਚਮਕੀਆਂ ਗੱਲਾਂ ਪਿੰਡੋਂ ਮੇਰੇ ਕੋਲ ਮੰਡੀ 'ਚ ਪੁੱਜਦੀਆਂ ਰਹੀਆਂ। ਤਿਉਂ-ਤਿਉਂ ਮੈਂ ਪੱਕਾ ਹੁੰਦਾ ਗਿਆ ਕਿ ਤਾਏ ਨੂੰ ਨੌ ਬਰ ਨੌ ਕਰਕੇ ਹੀ ਪਿੰਡ ਮੁੜਾਂਗਾ। ਉੱਧਰ ਤਾਇਆ ਥੋੜ੍ਹਾ ਕੁ ਠੀਕ ਹੋਇਆ ਹੋਇਆ ਕਰੇ, ਇੱਧਰ ਗਿਆਨੀ ਧਰਮ ਸਿੰਘ ਮਸਤ, ਜਿਸ ਦਾ ਉਸ ਡਾਕਟਰ ਦੀ ਦੁਕਾਨ 'ਚ ਆਉਣਾ-ਜਾਣਾ ਸੀ, ਜਿਸ ਦਿਨ ਜਾ ਆਇਆ ਕਰੇ, ਉਸ ਦਿਨ ਹੀ ਤਾਏ ਦੀ ਤਬੀਅਤ ਫਿਰ ਵਿਗੜ ਜਿਆ ਕਰੇ। ਮੈਂ ਕਿਵੇਂ ਨਾ ਕਿਵੇਂ ਤਾਏ ਦੀ ਅੰਦਰਲੀ ਗੱਲ ਪਾ ਲਈ ਕਿ ਉਹ ਇਸ ਗਿਆਨੀ ਨੂੰ ਹੀ ਆਪਣੇ ਪੁੱਤ ਦਾ ਅਸਲੀ ਕਾਤਲ ਸਮਝਦਾ ਹੈ। ਤੇਜੀ, ਸਾਨੂੰ ਉੱਥੇ ਬੈਠਿਆਂ ਜਦ 10 ਦਿਨ ਹੋ ਗਏ ਤਾਂ ਇੱਕ ਦਿਨ ਅੱਕ ਕੇ ਤਾਏ ਨੇ ਆਖਿਆ, ਭਾਈ ਕਾਹਨੂੰ ਇੱਥੇ ਬੈਠਾ ਹੈਂ? ਜਿੱਦ ਛੱਡ, ਮੈਨੂੰ ਪਿੰਡ ਲੈ ਚੱਲ। ਮੈਨੂੰ ਇਸ ਡਾਕਟਰ ਤੋਂ ਆਰਾਮ ਨਹੀਂ ਆਉਣਾ। ਮੈਨੂੰ ਤਾਂ ਇਹ ਵੀ ਪੁੱਠੇ ਦਿਮਾਗ ਵਾਲਾ ਲੱਗਦਾ ਹੈ। ਤੇਜੀ, ਤਾਏ ਦੇ ਇਹਨਾਂ ਵਿਚਾਰਾਂ ਨੂੰ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ। ਉਸ ਡਾਕਟਰ ਨੇ ਤਾਂ ਸਾਥੋਂ ਇੱਕ ਵੀ ਪੈਸਾ ਨਹੀਂ ਲਿਆ, ਸਗੋਂ ਉਹ ਤਾਏ ਨੂੰ ਇੱਕ ਸ਼ਹੀਦ ਦਾ ਪਿਤਾ ਸਮਝ ਕੇ ਇਲਾਜ ਕਰਦਾ ਸੀ।
500 ਜਿਹੜਾ ਮੈਂ ਆੜ੍ਹਤੀਆਂ ਤੋਂ ਫੜ ਕੇ ਲਿਆਇਆ ਸੀ, ਉਸ 'ਚ ਵੀ ਅਜੇ 400 ਮੇਰੀ ਜੇਬ 'ਚ ਸਨ। ਡਾਕਟਰ ਤੇ ਗਿਆਨੀ ਤਾਂ ਕਦੇ-ਕਦੇ ਲੋਰ ਵਿੱਚ ਆ ਕੇ ਤਾਏ ਤਾਰੇ ਦੇ ਪੈਰੀਂ ਹੱਥ ਵੀ ਲਾ ਜਾਂਦੇ ਸਨ, ਪਰ ਤਾਇਆ ਸੀ ਜਿਸ ਨੂੰ ਕਿ ਇਹ ਸਾਰਾ ਕੁਝ ਪਤਾ ਨਹੀਂ ਕਿਉਂ ਨਹੀਂ ਸੀ ਚੰਗਾ ਲੱਗਦਾ। ਹੁਣ ਤਾਂ ਸਾਨੂੰ ਤੇਜੀ ਪਿੰਡ ਆਇਆਂ ਵੀ ਕਈ ਦਿਨ ਹੋ ਚੱਲੇ ਸਨ। ਉਸ ਦਿਨ ਤੋਂ ਹੀ ਤਾਏ ਦਾ ਸਰੀਰ ਢਲਦਾ ਜਾ ਰਿਹਾ ਸੀ। ਤੇਜੀ, ਸਾਡੇ ਘਰ ਵਿੱਚ ਪੈਰ ਰੱਖਣ ਸਾਰ ਜਿਹੜੀ ਤੇਰ੍ਹਵੀਂ ਹੋਈ, ਉਸ ਨੇ ਬਿਮਾਰ ਤਾਏ ਦੇ ਮਨ 'ਤੇ ਅਸਰ ਕਰਨਾ ਹੀ ਹੋਇਆ। ਉਸ ਨੇ ਤਾਂ ਸਗੋਂ ਮੇਰੀ ਵੀ ਕਈ ਦਿਨਾਂ ਤੱਕ ਨੀਂਦ ਹਰਾਮ ਕਰ ਰੱਖੀ। ਯਾਰ ਤੇਜੀ, ਅਕੇਰਾਂ ਮੈਂ ਤੈਨੂੰ ਲਿਖਿਆ ਸੀ ਨਾ ਬਾਈ, ਗੱਲ ਜਾਤ ਦੀ ਨਹੀਂ, ਜ਼ਹਿਨੀਅਤ ਦੀ ਹੁੰਦੀ ਐ। ਆਹ ਸਿੱਖ ਇਤਿਹਾਸ ਦਾ ਮੱਠਾ ਮੱਲ ਵੀ ਤਾਂ ਬਾਣੀਆ ਹੀ ਸੀ, ਭਾਈ ਮਤੀ ਦਾਸ ਬਾਹਮਣ ਸੀ। ਤੇ ਵੇਖ ਲੈ, ਉਸ ਦਿਨ ਜਿਸ ਦਿਨ ਮੈਂ ਤੇ ਕਰਤਾਰਾ ਬਿਮਾਰ ਤਾਏ ਦਾ ਮੰਜਾ ਰੇਹੜੇ 'ਤੇ ਰੱਖ ਕੇ ਪਿੰਡ ਲਿਆਂਦਾ, ਅਜੇ ਤਾਏ ਦਾ ਮੰਜਾ ਅੰਦਰ ਰੱਖਿਆ ਹੀ ਸੀ, ਸਾਰਾ ਪਿੰਡ ਉੱਥੇ ਖੜ੍ਹਾ ਸੀ। ਅਤੇ ਵੇਖ ਲੈ, ਮੇਰੀ ਮਾਂ ਸਾਉਣ ਦੇ ਬੱਦਲ ਵਾਂਗ ਆ ਗਈ ਤੇ ਉਸ ਨੇ ਉਹ ਕੁਝ ਆਖਿਆ ਜਿਹੜਾ ਸੁਣਿਆ ਨਹੀਂ ਸੀ ਜਾ ਰਿਹਾ। ਉਹ ਬੋਲਦੀ ਰਹੀ, "ਕੁੱਤੇ ਤਰਖਾਣ ਦਾ ਘਰ ਭਰਤਾ ਕੰਜਰ ਨੂੰ, ਸਾਰਾ ਪਿੰਡ ਸ਼ਰੀਫ਼ ਆਖਦਾ ਏ, ਪਰ ਇਹ ਉੱਥੇ ਤਰਖਾਣਾਂ ਦੇ ਘਰੋਂ ਨਹੀਂ ਨਿਕਲਦਾ। ਪੁੱਤਰੀ ਨੂੰ ਵੀ ਵਿਆਹ ਦਿੱਤਾ, ਪਰ ਕੰਜਰੀ ਪੇਕਿਓਂ ਪੈਰ ਨਹੀਂ ਪੱਟਦੀ।" ਮੇਰੀ ਮਾਂ ਦਾ ਆਖਿਆ ਇਹ ਸਾਰਾ ਕੁਝ ਮੇਰੇ ਦਿਲ ਉੱਤੇ ਕਿੱਲਾਂ ਵਾਂਗ ਗੱਡਿਆ ਜਾਂਦਾ ਰਿਹਾ। ਤੇਜੀ, ਤੁਸੀਂ ਤਾਂ ਸ਼ਰੀਫ਼ ਤੇ ਨਿਰਦੋਸ਼, ਸਿਆਸਤ ਤੋਂ ਕੋਹਾਂ ਦੂਰ ਖੜ੍ਹੇ ਵਿਚਾਰੇ ਵਿਹਾਰੀਆਂ ਤੇ ਪੂਰਬੀਆਂ ਨੂੰ ਵੀ ਕਤਲ ਕਰ ਦਿੰਦੇ ਓ, ਪਰ ਦੱਸ ਮੈਂ ਆਪਣੀ ਦੋਸ਼ੀ ਮਾਂ ਨੂੰ ਕਿੰਜ ਕਤਲ ਕਰਾਂ? ਬਾਪ ਨੂੰ ਕਿਵੇਂ ਮਾਰਾਂ, ਜਿਸ ਨੇ ਉਸੇ ਦਿਨ ਰਾਤ ਨੂੰ ਸ਼ਰਾਬ ਪੀ ਕੇ ਤੱਖੇ ਨਾਲ ਮਿਲ ਕੇ ਮੈਨੂੰ ਸੈਂਕੜੇ ਲੁੱਚੀਆਂ-ਲੁੱਚੀਆਂ ਗਾਲ੍ਹਾਂ ਕੱਢੀਆਂ, ਕੁਲਵੰਤ ਤੇ ਮੇਰੇ ਭਰੱਪਣ ਨੂੰ ਸੱਜ 'ਚ ਪਾ ਕੇ ਛੱਡਿਆ। ਤੇਜੀ, ਜਦੋਂ ਕਦੇ ਮੈਨੂੰ ਉਸ ਦਿਨ ਸਾਰੇ ਦਾ ਸਾਰਾ ਸਾਕਾ ਯਾਦ ਆ ਜਾਂਦਾ ਹੈ ਤਾਂ ਇੰਜ ਲੱਗਦਾ ਹੈ ਜਿਵੇਂ ਕੋਈ ਜਣਾ ਮੇਰੇ ਦਿਲ ਉੱਤੇ ਕੱਚ ਦੀ ਤਿੱਖੀ ਕਾਤਰ ਨਾਲ ਲਕੀਰਾਂ ਜਿਹੀਆਂ ਕੱਢ ਰਿਹਾ ਹੁੰਦਾ ਹੈ। ਉਸ ਦਿਨ ਮੈਨੂੰ ਮੇਰੀ ਮਾਂ 'ਚ ਜੱਟੀ ਤੇ ਮੇਰੇ ਬਾਪ 'ਚ ਅਸਲੀ ਜੱਟ ਬੋਲਦਾ ਦਿਸਿਆ। ਸੱਚ ਹੀ ਆਖਦੇ ਹੁੰਦੇ ਨੇ, ਜੱਟ ਦਾ ਕੁਹਾੜੇ ਪਾਟਿਆ ਮੂੰਹ ਹੁੰਦਾ ਹੈ। ਮੇਰੀ ਮਾਂ ਕੁਲਵੰਤ ਨੂੰ ਮੇਰੇ ਸਾਹਮਣੇ ਹੀ ਕੰਜਰੀ ਕਹਿ ਰਹੀ ਸੀ, ਜਦੋਂ ਮੇਰਾ ਬਾਪ ਮੈਨੂੰ ਗਾਲ੍ਹਾਂ ਕੱਢ ਰਿਹਾ ਸੀ ਤੇ ਮੈਂ ਉਸ ਰਾਤ ਤਾਏ ਦੇ ਪੈਂਦੀਂ ਬੈਠਾ ਉਸ ਤਾਏ ਦੀਆਂ ਲੱਤਾਂ ਘੁੱਟ ਰਿਹਾ ਸਾਂ। ਤੇਜੀ, ਉਸ ਰਾਤ ਤਾਂ ਮੈਨੂੰ ਇੰਜ ਲੱਗਿਆ ਜਿਵੇਂ ਤਾਇਆ ਅੱਜ ਦੀ ਰਾਤ ਕਟਾਉਂਦਾ ਨਹੀਂ। ਕਈ ਸੁੰਨੀਆਂ, ਰੁੱਖੀਆਂ, ਕਾਲੀਆਂ ਰਾਤਾਂ ਮੈਂ ਰੋਹੀ ਬਿਆਬਾਨ 'ਚ ਵੀ ਇਕੱਲਿਆਂ ਕੱਟੀਆਂ ਨੇ, ਪਰ ਉਹ ਰਾਤ ਕਿੰਨੀ ਭਿਆਨਕ ਸੀ। ਤੇਜੀ, ਮੈਨੂੰ ਉਸ ਰਾਤ ਇੰਜ ਲੱਗਦਾ ਸੀ ਜਿਵੇਂ ਦੀਵਾ ਕਦੀ ਅੱਜ ਤੋਂ 60-62 ਸਾਲ ਪਹਿਲਾਂ ਜਗਿਆ ਸੀ, ਅੱਜ ਬੁਝ ਰਿਹਾ ਹੈ। ਦੀਵੇ ਦੇ ਬੁਝ ਜਾਣ ਮਗਰੋਂ ਜਿਹੜਾ ਘੁੱਪ ਹਨੇਰਾ ਹੋ ਜਾਂਦਾ ਹੈ, ਉਸ ਦੀ ਕਲਪਨਾ ਕਰਕੇ ਮੈਂ ਕਿਤੇ ਗੁਆਚ ਰਿਹਾ ਸਾਂ। ਮਿੱਟੀ ਤੋਂ ਮਿੱਟੀ ਤੱਕ ਦਾ ਮਨੁੱਖੀ ਸਫ਼ਰ ਵੀ ਕਿੰਨਾ ਅਜੀਬ ਹੁੰਦਾ ਹੈ। ਇਹਨਾਂ ਗੱਲਾਂ 'ਚ ਗੁਆਚਦਾ-ਗੁਆਚਦਾ ਮੈਂ ਦੂਰ ਸਾਰੇ ਉੱਥੇ ਪੁੱਜ ਗਿਆ ਸਾਂ।
ਉਦੋਂ ਤਾਈ ਜਿਉਂਦੀ ਹੁੰਦੀ ਸੀ। ਕੁਲਵੰਤ ਆਪਣੇ ਦੋਹਾਂ ਨਾਲੋਂ ਵੱਡੀ ਸੀ। ਤੇਰੀ ਤੇ ਮੇਰੀ ਉਮਰ ਲਗਭਗ ਇੱਕੋ ਜਿਹੀ ਸੀ। ਕੁਲਵੰਤ ਨਾਲ ਰਲ ਕੇ ਆਪਾਂ ਸਕੂਲੇ ਜਾਂਦੇ ਹੁੰਦੇ ਸੀ। ਸਕੂਲ ਦੇ ਪਹੇ ਵਾਲੇ ਕੀੜੀਆਂ ਦੇ ਭੌਣ 'ਤੇ ਤਿਲ ਚੌਲੀ ਤਾਈ ਪਾਉਣ ਜਾਂਦੀ ਹੁੰਦੀ ਸੀ। ਉਦੋਂ ਆਪਣੇ ਪਿੰਡ 'ਚ ਕੋਈ ਗੁਰਦੁਆਰਾ ਨਹੀਂ ਸੀ ਹੁੰਦਾ। ਤਾਈ ਦੇਵੀ ਦੁਆਲੇ ਹੀ ਮੱਥਾ ਟੇਕ ਕੇ ਸੀਰਨੀ ਵੰਡ ਆਉਂਦੀ ਸੀ। ਫਿਰ ਹੌਲੀ-ਹੌਲੀ ਆਪਣੇ ਪਿੰਡ 'ਚ ਕਿੰਨਾ ਕੁਝ ਬਦਲ ਗਿਆ। ਹੁਣ ਤਾਂ ਕਿਸ਼ਨੂ ਦਾ ਭਗਤ ਗੁਰਦੁਆਰਾ ਨਿੱਤ ਢੋਲਕੀ ਕੁੱਟਦਾ ਰਹਿੰਦਾ ਏ। ਦੇਵੀ ਦੁਆਲੇ ਮੰਦਰ 'ਤੇ ਵੀ ਇੱਕ ਪੁਜਾਰੀ ਪੈਸਿਆਂ ਖਾਤਰ ਮੱਲ ਮਾਰ ਬੈਠਾ ਏ। ਦੇਵੀ ਦੁਆਲੇ ਦੇ ਬਾਹਰਲੇ ਪਾਸੇ ਲੱਗੇ ਜੰਡ ਉੱਤੇ ਸੰਧੂਰੀ ਸਰ੍ਹੋਂ ਦੇ ਤੇਲ, ਲਾਲ ਖੰਮਣੀਆਂ ਤੇ ਚਿੱਟੀਆਂ ਖਿੱਲਾਂ ਤੇ ਪਤਾਸਿਆਂ ਨਾਲ ਪੂਜਾ ਹੋਣ ਲੱਗ ਪਈ ਏ। ਤੇਜੀ, ਮੈਂ ਇਹਨਾਂ ਗੱਲਾਂ 'ਚ ਗੁਆਚਿਆ ਹੋਇਆ ਸਾਂ। ਮੇਰੀ ਮੁਰਝਾਈ ਹੋਈ ਹਾਲਤ ਨੂੰ ਉਦਾਸ ਅੱਖਾਂ ਨਾਲ ਵੇਖਦਿਆਂ ਤਾਏ ਨੇ ਆਖਿਆ, "ਪੁੱਤ, ਤੂੰ ਉਦਾਸ ਨਾ ਹੋ। ਮੈਂ ਅਜੇ ਮਰਦਾ ਨਹੀਂ ਤੇ ਨਾਲੇ ਹੁਣ ਤਾਂ ਮੇਰਾ ਮਰਨ ਨੂੰ ਚਿੱਤ ਵੀ ਨਹੀਂ ਕਰਦਾ। ਜਦੋਂ ਦੀ ਤੇਰੀ ਮਾਂ ਤੇ ਪਿਓ ਗਾਲ੍ਹਾਂ ਕੱਢ ਕੇ ਗਏ ਨੇ, ਮੇਰਾ ਚਿੱਤ ਕਰਦਾ ਮੈਂ ਤੇਰੇ ਵਾਸਤੇ ਜ਼ਰੂਰ ਜਿਉਂਦਾ ਰਹਾਂ। ਅਸੀਂ ਪੁੱਤ ਸਾਰੀ ਉਮਰ ਲੱਕੜ, ਲੋਹੇ ਤੇ ਇੱਟਾਂ ਨਾਲ ਮੱਥਾ ਮਾਰਦੇ-ਮਾਰਦੇ ਲੱਕੜ ਤੇ ਲੋਹੇ ਵਰਗੇ ਭਾਵੇਂ ਬਣ ਜਾਂਦੇ ਹੁੰਦੇ ਆਂ, ਪਰ ਦਿਲ ਤਾਂ ਸਾਡਾ ਵੀ ਹੁੰਦਾ ਏ। ਓਏ ਭਾਈ, ਆਹ ਤਾਂ ਤੇਰੀ ਤਾਈ ਤੇ ਤੇਜੀ ਦੀ ਮੌਤ ਨੇ ਮੈਨੂੰ ਲੈ ਲਿਆ, ਨਹੀਂ ਤਾਂ ਮੈਂ ਕਦੇ ਹਾਰਦਾ ਨਹੀਂ ਸੀ। ਕਦੇ-ਕਦੇ ਅਣਹੋਣੀ ਮੌਤ ਮਨੁੱਖ ਨੂੰ ਲੈ ਲੈਂਦੀ ਹੁੰਦੀ ਏ।" ਇਹ ਆਖਦਾ-ਆਖਦਾ ਹੁਣ ਤਾਇਆ ਹਫ਼ ਗਿਆ ਸੀ। ਉਸ ਦਾ ਸਾਹ ਚੜ੍ਹ ਗਿਆ ਸੀ। ਉਹ ਹਫ਼ਦਾ-ਹਫ਼ਦਾ ਮੰਜੀ ਦੇ ਇੱਕ ਪਾਸੇ ਡਿੱਗ ਪਿਆ। ਮੈਨੂੰ ਇੰਜ ਲੱਗਿਆ ਜਿਵੇਂ ਤਾਇਆ ਆਖ਼ਰੀ ਸਾਹ ਲੈ ਰਿਹਾ ਹੈ। ਪਰ 4 ਕੁ ਮਿੰਟ ਮਗਰੋਂ ਤਾਏ ਨੇ ਆਪਣੇ ਆਪ ਨੂੰ ਸੰਭਾਲਦਿਆਂ ਆਖਿਆ, "ਪੁੱਤ, ਚਮਚਿਆਂ ਨਾਲ ਪਾਣੀ ਮੇਰੇ ਮੂੰਹ 'ਚ ਕਾਹਨੂੰ ਪਾਉਣਾ? ਧਰ ਲੈ ਘੁੱਟ ਕੁ ਕੈੜੀ ਜਿਹੀ ਚਾਹ।" ਤੇਜੀ, ਉਸ ਰਾਤ ਤਾਏ ਨੂੰ ਚਾਰ ਘੁੱਟਾਂ ਚਾਹ ਦੀਆਂ ਪੀ ਕੇ ਪਤਾ ਨਹੀਂ ਕਿੱਥੋਂ ਕਰਾਰ ਜਿਹਾ ਆ ਗਿਆ। ਫਿਰ ਤਾਂ ਉਸ ਨੇ ਲਗਾਤਾਰ ਮੇਰੇ ਨਾਲ ਉਹ ਗੱਲਾਂ ਕੀਤੀਆਂ ਜਿਨ੍ਹਾਂ ਦੀ ਮੈਨੂੰ ਕਦੇ ਵੀ ਕੋਈ ਆਸ ਨਹੀਂ ਸੀ। ਦਿਲ ਤੇ ਦਲੇਰੀ ਵਾਲੀਆਂ, ਮੋਹ-ਮਮਤਾ ਵਾਲੀਆਂ, ਸਿਆਣਪ ਤੇ ਸੂਝ ਵਾਲੀਆਂ ਗੱਲਾਂ। ਤੇਜੀ, ਤਾਇਆ ਆਖਦਾ ਰਿਹਾ, "ਨੰਦੀ ਪੁੱਤਰਾ, ਭਲਾ ਤੂੰ ਦੱਸ, ਮੈਂ ਉਸ ਡਾਕਟਰ ਦੀ ਦਵਾਈ ਨਾਲ ਕਿਵੇਂ ਰਾਜ਼ੀ ਹੋ ਜਾਂਦਾ ਜਿਸ ਦੇ ਦਿਲ ਵਿੱਚ ਹੀ ਦਰਦ ਨਹੀਂ? ਓਏ ਨੰਦੀ, ਇੱਕ ਦਿਨ ਉਹ ਆਪਣੇ ਬਾਗ ਦੀ ਸਵੇਰੇ-ਸਵੇਰੇ ਸੈਰ ਕਰਕੇ ਆਇਆ ਸੀ ਤੇ ਮਰੀਜ਼ਾਂ ਦਾ ਰਾਊਂਡ ਲਾ ਰਿਹਾ ਸੀ। ਉਹਨੇ ਇੱਕ ਗੁਲਾਬ ਦਾ ਫੁੱਲ ਮੈਨੂੰ ਦਿੱਤਾ। ਓਏ ਨੰਦੀ, ਕਿੱਥੇ ਬਾਗ ਦੀ ਸੈਰ ਤੇ ਕਿੱਥੇ ਆਪਣੇ ਅਰਗਿਆਂ ਦਾ ਰੂੜੀਆਂ 'ਤੇ ਧੱਕੇ ਖਾਣਾ। ਲੈ ਪੁੱਤਰਾ, ਨਾਲੇ ਹੁਣ ਤੂੰ ਨਾਂਹ-ਨੁੱਕਰ ਨਾ ਕਰੀਂ। ਤੇਰੇ ਮਾਂ-ਬਾਪ ਤਾਂ ਤੈਨੂੰ ਬੇਦਾਵਾ ਲਿਖਾਉਣ ਨੂੰ ਫਿਰਦੇ ਨੇ, ਡਰਾਉਂਦੇ ਨੇ ਤੈਨੂੰ।" ਤੇਜੀ, ਉਸ ਦਿਨ ਤਾਏ ਦਾ ਬੋਲਣਾ ਮੈਨੂੰ ਇੰਜ ਲੱਗਿਆ ਜਿਵੇਂ ਉਸ ਦਾ ਬੋਲਣਾ ਦੀਵੇ ਦੇ ਬੁਝਣ ਤੋਂ ਪਹਿਲਾਂ ਹੀ ਟਿਮਟਿਮਾਹਟ ਹੁੰਦਾ ਏ।
ਤੇ ਫਿਰ ਤਾਏ ਨੇ ਮੰਡੀ 'ਚ ਡਾਕਟਰ ਦੀ ਦੁਕਾਨ 'ਤੇ ਬਿਮਾਰ ਪਏ ਪਏ ਨੂੰ ਜਿਹੜੇ ਤਜਰਬੇ ਹੋਏ, ਉਹਨਾਂ ਦੀ ਗੱਲ ਛੇੜ ਲਈ। "ਓਏ ਨੰਦੀ, ਮੈਨੂੰ ਹੋਰ ਤਾਂ ਬਹੁਤਾ ਪਤਾ ਨਹੀਂ, ਪਰ ਆਹ ਵਿਚਲੇ ਦਿਨਾਂ ਦੀ ਛੇੜਛਾੜ, ਘੱਲੂਘਾਰੇ ਤੇ ਕਤਲਾਂ ਨੇ ਜੇਕਰ ਕੋਈ ਹੋਰ ਕੋਈ ਵੱਡਾ ਫ਼ਰਕ ਨਹੀਂ ਪਾਇਆ ਤਾਂ ਇੰਨਾ ਜ਼ਰੂਰ ਹੋ ਗਿਆ ਕਿ ਆੜ੍ਹਤੀਏ ਹੁਣ ਜੱਟਾਂ ਨੂੰ ਪੈਸੇ ਉਧਾਰ ਦੇਣੋਂ ਜ਼ਰੂਰ ਹਟਣਗੇ। ਆਹ ਵੇਖ ਲੈ, ਮੈਨੂੰ ਇੱਥੇ ਪਏ ਨੂੰ ਪਿੰਡਾਂ 'ਚ ਆਉਣ ਵਾਲਿਆਂ ਕਈਆਂ ਨੇ ਦੱਸਿਆ ਬਈ ਕਈ ਘਰਾਂ 'ਚ ਦਵਾ-ਦਾਰੂ ਲੈਣ ਜੋਗੇ 10-20 ਨਾ ਹੋਣ ਕਰਕੇ ਵੀ ਬੰਦੇ ਐਵੇਂ ਮੱਚੀ 'ਚ ਮੁਰ ਗਏ।" ਤੇਜੀ, ਉਸ ਰਾਤ ਤਾਏ ਅੰਦਰ ਪਤਾ ਨਹੀਂ ਕੀ ਜਾਗ ਪਿਆ ਸੀ। ਉਸ ਨੇ ਇੰਨੀਆਂ ਤਿੱਖੀਆਂ, ਸੁੱਚੀਆਂ ਤੇ ਸੱਚੀਆਂ ਗੱਲਾਂ ਕੀਤੀਆਂ, ਜਿਨ੍ਹਾਂ ਦੀ ਮੈਨੂੰ ਕਦੇ ਕੋਈ ਆਸ ਨਹੀਂ ਸੀ। ਮੈਨੂੰ ਤਾਂ ਇੰਜ ਲੱਗਿਆ ਜਿਵੇਂ ਸਰੀਰ ਦੀ ਬੱਤੀ ਬੁਝਣ ਵੇਲੇ ਦਿਲ ਦਾ ਦੀਵਾ ਬਲ ਉੱਠਿਆ ਹੋਵੇ। ਤਾਇਆ ਬੋਲਦਾ ਗਿਆ, "ਓਏ ਭਾਈ ਨੰਦੀ, ਵੇਖ ਲੈ, ਘੋੜੇ ਆਲਿਆਂ ਦਾ ਟੱਬਰ ਐ, ਨਾ ਕਦੇ ਦੁਆਬੇ 'ਚ ਭੁੱਖਾ ਮਰਦਾ ਆਇਆ ਸੀ। ਡੁੱਡੇ ਤਾਰੂ ਕੇ ਚਾਰ ਮੁੰਡੇ ਹੋ ਗਏ। ਉਹ ਧੂਹ ਘੜੀਸ ਕਰਦਾ ਜਵਾਕ ਪਾਲਦਾ ਰਿਹਾ ਤੇ ਫਿਰ ਹੌਲੀ-ਹੌਲੀ ਮੁੰਡੇ ਉਡਾਰ ਹੋ ਗਏ। ਉਹਨਾਂ 'ਚ ਇੱਕ ਤਾਂ ਤੁਹਾਡੇ ਨਾਲ ਰਲ ਗਿਆ ਸੀ ਸੁਣਿਆ, ਉਹ ਤਾਂ ਤੇਰੇ ਨਾਲੋਂ ਅੱਗੇ ਸੀ। ਉਹਨੂੰ ਤਾਂ ਗੋਲੀ ਮਾਰਨ ਦਾ ਹੁਕਮ ਹੋ ਗਿਆ ਸੀ। ਤੇਰੇ ਵਾਂਗੂੰ ਉਹਨੂੰ ਵੀ ਘੋੜਿਆਂ ਦੇ ਪੌੜਾਂ ਹੇਠ ਮਿੱਧ ਕੇ ਆਪਦੇ ਜਾਣੇ ਤਾਂ ਨਕਾਰਾ ਕੀਤਾ ਗਿਆ ਸੀ। ਤੇ ਵੇਖ ਲੈ, ਉਹ ਹੁਣ ਗੁਦਾਮਾਂ 'ਚ ਨੌਕਰ ਹੋ ਗਿਆ। ਸੁਣਿਆ ਅੱਜ-ਕੱਲ੍ਹ ਤਾਂ ਬੌਕਰ ਨਾਲ ਹੀ ਪੈਸੇ ਹੂੰਝਦਾ। ਡੁੱਡੇ ਤਾਰੂ ਨੇ ਹੁਣ 10 ਕਿੱਲੇ ਵੈ ਜ਼ਮੀਨ ਲੈ ਲਈ, ਕੋਠੀ ਵਰਗਾ ਘਰ ਐ, ਘਰ 'ਚ ਦੋ-ਦੋ ਸਕੂਟਰ ਨੇ। ਹੁਣ ਤਾਂ ਉਹ ਵੀ ਜਥੇਦਾਰਾਂ ਦੇ ਬੁੜ੍ਹੇ ਵਾਂਗੂੰ ਲਿਟਵੇਂ ਮੂਹੜੇ 'ਤੇ ਪਿੱਠ ਲਾ ਕੇ ਬੈਠਦਾ। ਸੁਣਿਆ ਵੋਟਾਂ 'ਚ ਦੋਹਾਂ ਪਾਸੇ ਉਹਨੇ 5-5 ਹਜ਼ਾਰ ਦਿੱਤਾ।" ਦੋਸਤ ਤੇਜੀ ਤਾਏ ਦੇ ਦਿਲ ਅਤੇ ਦਿਮਾਗ਼ ਦੀਆਂ ਇਹ ਗੱਲਾਂ ਮੈਨੂੰ ਜਿਵੇਂ ਕੁੱਟ ਰਹੀਆਂ ਹੋਣ, ਤਾੜ-ਤਾੜ ਕਰਕੇ ਥੱਪੜ ਮੇਰੇ ਮੂੰਹ ਉੱਤੇ ਮਾਰ ਰਹੀਆਂ ਹੋਣ। ਮੈਂ ਸੋਚੀ ਜਾ ਰਿਹਾ ਸੀ, ਆਖ਼ਰ ਲੋਕ ਲੱਗਣ ਤਾਂ ਲੱਗਣ ਕਿਸ ਮਗਰ? ਤਾਏ ਦੀਆਂ ਗੱਲਾਂ ਸੁਣ ਕੇ ਮੈਨੂੰ ਅਵਤਾਰ, ਜਗਦੇਵ ਮੱਲ, ਮਲਕੀਤ, ਪ੍ਰਵੀਨ ਯਾਦ ਆਉਂਦੇ ਰਹੇ। ਮੇਰੇ ਇਹਨਾਂ ਸਾਥੀਆਂ ਨੂੰ ਤਸੀਹਿਆਂ ਤੇ ਮਗਰੋਂ ਨੌਕਰੀਆਂ ਦੇ ਲਾਲਚੀ ਜਾਲ 'ਚ ਉਸ ਸਮੇਂ ਦੀ ਸਰਕਾਰ ਨੇ ਕਿਵੇਂ ਫਸਾਇਆ ਸੀ। ਇਸ ਦਾ ਇਹ ਮਤਲਬ ਤਾਂ ਨਹੀਂ ਕਿ ਸੈਂਕੜੇ ਕੁਰਬਾਨੀਆਂ ਨੂੰ ਭੁਲਾ ਦਿੱਤਾ ਜਾਵੇ। ਦੋ-ਚਾਰ ਦੇ ਫਿੱਸ ਜਾਂ ਫਿਸਲ ਜਾਣ ਨਾਲ ਸੱਚ ਤੇ ਸੰਘਰਸ਼ ਤਾਂ ਮਰਦਾ ਨਹੀਂ ਹੁੰਦਾ। ਵੇਖ ਲੈ, ਹੁਣ ਵੀ ਆਪਣੀ ਮੰਡੀ ਜਵੰਦਾ SI ਦੀ ਵਰਦੀ ਪਾਈ ਮੈਨੂੰ ਵੇਖ ਕੇ ਸਿਰ ਸੁੱਟ ਲੈਂਦਾ ਹੁੰਦਾ। ਓਏ ਤੇਜੀ, ਅੰਦਰਲਾ ਤਾਂ ਉਹਨਾਂ ਨੂੰ ਲਾਹਨਤਾਂ ਹੀ ਪਾਉਂਦਾ ਹੋਊ। ਇੱਕ ਦਿਨ ਤੁਹਾਡਾ ਅੰਦਰਲਾ ਵੀ ਤੁਹਾਨੂੰ ਲਾਹਨਤਾਂ ਪਾਊ। ਨਿਰਦੋਸ਼ ਦਾ ਕਤਲ ਲਾਹਨਤ ਹੀ ਹੁੰਦਾ। ਸਿੱਖੀ ਦੇ ਸੁੱਚੇ ਇਤਿਹਾਸ ਨੂੰ ਕਲੰਕਿਤ ਕਰਨ ਵਾਲੇ ਇਤਿਹਾਸ ਲਈ ਕਦੇ ਮਾਫ਼ ਨਹੀਂ ਕਰਨਾ।
ਮੌਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਆਹ ਅਕਾਲ ਤਖ਼ਤ 'ਚ ਨਿਰਦੋਸ਼ ਪੰਜਾਬੀਆਂ ਦਾ ਕਤਲ ਇੰਦਰਾ ਸਿਰ ਲਾਹਨਤ ਬਣ ਕੇ ਹੀ ਤਾਂ ਲੱਗਿਆ ਰਹੂ। ਤੇਜੀ: ਭਰਾਵਾ, ਲਾਹਨਤਾਂ ਤਾਂ ਆਪਾਂ ਦੁਹਰਾਉਂਦੇ ਹੀ ਰਹਿੰਦੇ ਹਾਂ। ਸੰਨ 47 ਵੀ ਤਾਂ ਇੱਕ ਲਾਹਨਤ ਹੀ ਸੀ। ਓਏ ਮਿੱਤਰਾ, ਸਿਆਸਤ ਵਾਲੇ ਵੀ ਵਾਣੀਏ ਹੀ ਹੁੰਦੇ ਨੇ, ਜਿਹੜੇ ਵੋਟਾਂ ਦਾ ਵਣਜ ਵਪਾਰ ਕਰਨ 'ਚ ਬੜੇ ਮਾਹਰ ਹੋ ਜਾਂਦੇ ਹੁੰਦੇ ਨੇ। ਪੰਜਾਬ 'ਚ ਜੋ ਕੁਝ ਬੀਤਿਆ, ਇਹ ਸਾਰਾ ਵੋਟਾਂ ਦੇ ਵਪਾਰ ਖਾਤਰ ਹੀ ਸੀ। ਤੇਜੀ: ਵੀਰੇ, ਸ਼ਬਦਾਂ ਦੇ ਸਹੀ ਅਰਥਾਂ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਕੋਈ ਆਦਮੀ ਉਹਨਾਂ ਹਾਲਾਤਾਂ ਵਿੱਚ ਦੀ ਗੁਜ਼ਰਦਾ ਹੈ ਜਿਸ ਲਈ ਉਹ ਸ਼ਬਦ ਬਣੇ ਹੋਏ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਕਈ ਮੁਸੀਬਤਾਂ ਤੋਂ ਡਰ ਕੇ ਕੁਝ ਸਿੰਘਾਂ ਨੇ ਬੇਦਾਵਾ ਲਿਖਿਆ ਸੀ। ਬੇਦਾਵਾ ਸ਼ਬਦ ਕਿੰਨਾ ਤਿੱਖਾ ਏ, ਪੁੱਠਕੰਡੇ ਦੇ ਬੁਝੇ ਵਾਂਗ। ਪੁੱਠਕੰਡੇ ਦੀ ਟਾਹਣੀ ਉੱਤੇ ਉੱਪਰ ਤੋਂ ਹੇਠਾਂ ਵੱਲ ਹੱਥ ਫੇਰੋ ਤਾਂ ਬੜੀ ਕੂਲੀ ਹੁੰਦੀ ਹੈ, ਪਰ ਜਦੋਂ ਕੰਡੇ ਨੂੰ ਹੇਠਲੇ ਪਾਸੇ ਤੋਂ ਉੱਪਰ ਨੂੰ ਹੱਥ ਲੈ ਕੇ ਆਵੋ ਤਾਂ ਉਹ ਸਾਰੀ ਦੀ ਸਾਰੀ ਹਥੇਲੀ ਛਿੱਲ ਦਿੰਦੀ ਹੈ। ਦੋਸਤ ਤੇਜੀ: ਬੱਸ ਕਦੇ-ਕਦੇ ਰਿਸ਼ਤੇ ਵੀ ਪੁੱਠਕੰਡੇ ਵਾਂਗ ਜ਼ਿੰਦਗੀ ਦੀ ਕੋਮਲਤਾ ਨੂੰ ਜ਼ਖ਼ਮੀ ਕਰ ਦਿੰਦੇ ਹੁੰਦੇ ਨੇ। ਮੈਂ ਕਦੇ ਆਪਣੇ ਮਾਂ-ਬਾਪ ਦਾ ਬਹੁਤ ਹੀ ਸਾਊ, ਸਲੱਗ ਅਤੇ ਸੁਚੱਜਾ ਪੁੱਤਰ ਸਾਂ ਤੇ ਹੁਣ ਬੇਦਾਵਾ ਹਾਂ। ਤੇਜੀ: ਮੈਨੂੰ ਕਦੇ-ਕਦੇ ਤਾਂ ਇੰਜ ਲੱਗਦਾ ਜਿਵੇਂ ਅਸੀਂ ਕਈ ਵਾਰ ਅਜਿਹਾ ਕੁਝ ਵੀ ਕਰ ਜਾਂਦੇ ਹਾਂ ਜਿਹੜਾ ਇਤਿਹਾਸਕ ਪੱਖੋਂ ਬੇਦਾਵੇ ਵਰਗਾ ਹੀ ਹੁੰਦਾ ਹੈ। ਕਿਤੇ ਪੰਜਾਬ 'ਚ ਆਉਣ ਵਾਲਾ ਇਤਿਹਾਸ ਤੁਹਾਨੂੰ ਬੇਦਾਵਾ ਤਾਂ ਨਹੀਂ ਲਿਖ ਦੇਵੇਗਾ? ਹਾਂ ਭਲਾ, ਕਦੀ ਘੜੀ ਪਲ ਖਲੋ ਕੇ ਸੋਚੀਂ ਤਾਂ ਸਹੀ। ਕਦੇ-ਕਦੇ ਤਾਂ ਅਸੀਂ ਕੁਝ ਪ੍ਰਾਪਤ ਕਰਕੇ ਵੀ ਬੇਦਾਵਾ ਹੋਏ ਹੋਏ ਹੁੰਦੇ ਹਾਂ। ਮੈਨੂੰ ਤਾਂ ਲੱਗਦਾ ਜਦੋਂ ਲੋਕਾਂ ਦਾ ਇਤਿਹਾਸ ਬਣਿਆ, ਉਸ ਵੇਲੇ ਆਹ ਜਿਨਾਹ ਵੀ ਬੇਦਾਵਾ ਹੀ ਬਣਿਆ ਹੋਵੇਗਾ। ਤੇਜੀ: ਇਹ ਗੱਲ ਸਮੇਂ ਦੇ ਸਾਹਮਣੇ ਹੀ ਹੈ ਬਾਈ, ਕਦੇ ਨਾ ਕਦੀ ਪਾਕਿਸਤਾਨ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਨਾਹ ਨੂੰ ਬੇਦਾਵਾ ਕਰ ਦੇਣਗੀਆਂ। ਉਹ ਮਹਿਸੂਸ ਕਰਨਗੀਆਂ ਬਈ ਵੰਡੀ ਅੰਗਰੇਜ਼ ਦੀ ਗੋਰੀ ਸਰਕਾਰ ਦਾ ਕਾਲਾ ਕਾਰਨਾਮਾ ਸੀ। ਆਹ ਆਪਣੇ ਮੁਲਕ 'ਚ ਵੀ ਜਿਹੜੀ ਅਹਿੰਸਾ ਦੇ ਨਾਂ 'ਤੇ ਹਿੰਸਾ ਹੁੰਦੀ ਹੈ, ਇਸ ਨੂੰ ਕਦੇ ਨਾ ਕਦਾਈਂ ਜ਼ਰੂਰ ਬੇਦਾਵਾ ਜ਼ਰੂਰ ਕਰਾਰ ਦਿੱਤਾ ਜਾਊਗਾ। ਚੱਲ ਛੱਡ ਯਾਰ ਤੇਜੀ, ਮੈਂ ਤਾਂ ਐਵੇਂ-ਐਵੇਂ ਹੀ ਫਿਰ ਸਿਆਸਤ ਵਿੱਚ ਦੂਰ ਤੱਕ ਨਿਕਲ ਗਿਆ ਸਾਂ। ਮੈਂ ਤਾਂ ਤੈਨੂੰ ਆਪਣੇ ਬਾਪ ਦੀ ਕਥਾ ਦੱਸ ਰਿਹਾ ਸੀ ਬਾਈ। ਉਸ ਨੇ ਮੈਨੂੰ ਪਰਸੋਂ ਹੀ ਮੰਡੀ ਦੀ ਕਚਹਿਰੀ 'ਚ ਜਾ ਕੇ ਬੇਦਾਵਾ ਲਿਖਵਾ ਦਿੱਤਾ। ਉੱਧਰ ਨਹਿਲੇ ਤੇ ਦਹਿਲਾ ਪੱਤਾ ਕਿਵੇਂ ਡਿੱਗਿਆ? ਭਾਈ ਤਾਇਆ ਤਾਰਾ, ਜਿਹੜਾ ਕਦੀ ਤੇਰਾ ਬਾਪ ਸੀ, ਜੋ ਅੱਜ-ਕੱਲ੍ਹ ਮੈਨੂੰ ਆਪਣਾ ਪੁੱਤ ਸਮਝਦਾ ਹੈ, ਆਪਣੀ 2 ਵਿੱਘੇ ਜੱਦੀ ਜ਼ਮੀਨ ਤੇ ਘਰ ਦਾ ਕਾਗਜ਼ ਕਚਹਿਰੀਆਂ 'ਚ ਜਾ ਕੇ ਮੇਰੇ ਨਾਂ ਕਰਵਾ ਆਇਆ। ਧੰਨਵਾਦ।